ਸੋ ਸਰਕਾਰਾਂ ਦਾ ਕੰਮ ਹੁੰਦਾ ਹੈ ਮੌਕੇ ਪ੍ਰੋਵਾਈਡ ਕਰਾਉਣਾ, ਮੌਕੇ ਪ੍ਰਦਾਨ ਕਰਾਉਣਾ। ਠੀਕ ਹੈ, ਪੈਸਾ ਲੋਕਾਂ ਨੇ ਟੈਕਸ 'ਚੋਂ ਹੀ ਲੈਣਾ ਹੁੰਦਾ ਹੈ, ਲੋਕਾਂ ਦੇ ਟੈਕਸ 'ਚੋਂ ਪੈਸਾ ਲੈਣਾ, ਲੋਕਾਂ ਨੂੰ ਹੀ ਦੇਣਾ, ਪਰ ਉਹਨੂੰ ਇਸ ਤਰੀਕੇ ਨਾਲ ਮੈਨੇਜ ਕਰੋ ਕਿ ਜਿਹੜੇ ਕਮਾਉਂਦੇ ਨੇ, ਚੰਗੇ ਕਮਾਉਂਦੇ ਨੇ, ਉਹਨਾਂ ਤੋਂ ਟੈਕਸ ਲੈ ਕੇ ਸਕੂਲਾਂ ਵਾਲੇ ਪਾਸੇ, ਹਾਇਰ ਐਜੂਕੇਸ਼ਨ ਵਾਲੇ ਪਾਸੇ, ਹੈਲਥ ਵਾਲੇ ਪਾਸੇ, ਬਿਜਲੀ ਵਾਲੇ ਪਾਸੇ, ਸੜਕਾਂ ਵਾਲੇ ਪਾਸੇ ਲਾਓ। ਅਸੀਂ ਲੀਕੇਜ ਬੰਦ ਕਰਤੀ, ਅਸੀਂ ਭ੍ਰਿਸ਼ਟਾਚਾਰੀਆਂ ਤੇ ਨਕੇਲ ਕਸੀ, ਅਸੀਂ ਜਿਹੜਾ ਟੈਕਸ ਇੱਧਰ ਉੱਧਰ ਲੀਕ ਹੁੰਦਾ ਸੀ ਉਹ 'ਤੇ ਕੰਟਰੋਲ ਕੀਤਾ, GST ਜਿਹੜੀ ਲੀਕ ਹੁੰਦੀ ਸੀ ਜਾਂ ਚੋਰੀ ਹੁੰਦੀ ਸੀ ਉਹ ਕਾਬੂ ਕੀਤੀ। ਤਾਂ ਅੱਜ ਹਾਲਾਤ ਇਹ ਨੇ ਕਿ ਅਸੀਂ ਹਰ ਰੋਜ਼ ਨਵੀਆਂ ਨੌਕਰੀਆਂ ਦੇ ਰਹੇ ਹਾਂ। ਜਿਹੜੇ ਪੁਰਾਣੇ ਟੀਚਰ ਸੀਗੇ, ਜਿਨ੍ਹਾਂ ਨੂੰ ਜਿਸ ਤਰ੍ਹਾਂ ਹਰਜੋਤ ਜੀ ਡਿਸਕਸ ਕਰਦੇ ਸੀ, ਉਹਨਾਂ ਦੀਆਂ ਤਨਖਾਹਾਂ 3500, 5000, 7000, ਉਹਨਾਂ ਨੂੰ ਤਿੱਗਣੀਆਂ ਤਿੱਗਣੀਆਂ ਤਨਖਾਹਾਂ ਕਰਕੇ, ਪਲੱਸ ਉਹਨਾਂ ਦੀ ਏਜ ਦੇ ਵਿੱਚ ਰਿਲੈਕਸੇਸ਼ਨ ਦਿੱਤੀ, ਪਲੱਸ 58 ਸਾਲ ਤੱਕ ਉਹਨਾਂ ਨੂੰ ਕੋਈ ਹਿਲਾ ਨਹੀਂ ਸਕਦਾ ਉੱਥੋਂ, ਪਲੱਸ ਸਾਰੇ ਜੇ ਛੁੱਟੀਆਂ ਮਿਲਣਗੀਆਂ ਉਵੇਂ ਜਿਵੇਂ ਹੀ ਉਹੀ ਭੱਤੇ ਮਿਲਣਗੇ ਜਿਹੜੇ ਬਾਕੀਆਂ ਨੂੰ ਮਿਲਦੇ ਆ।